ਉਹ ਉਸੇ ਥਾਂ ਖੇਤ ਦੇ ਵਿੱਚ ਥੱਲੇ ਹੀ ਬੈਠ ਗਏ। ਬੇਹੱਦ ਹੀ ਭਾਵੁਕ ਸਮਾਂ ਸੀ ਉਸ ਸਮੇਂ, ਪਿੰਡ ਦੀ ਹਰ ਇੱਕ ਅੱਖ ਨਮ ਸੀ ਤੇ ਉਹ ਮਾਂ ਭੁੱਬਾਂ ਮਾਰ ਕੇ ਰੋ ਰਹੀ ਸੀ ਜਿਸ ਦਾ ਘਰ ਅੱਜ ਰਾਜਵੀਰ ਜਵੰਦਾ ਖਾਲੀ ਕਰ ਗਿਆ। ਸੋ ਦੋਸਤੋ, ਇਸ ਪੂਰੇ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ aone punjabi tv ਤੇ।
ਸਤਿ ਸ੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ
ਜੀ। ਅੱਜ ਮਿਊਜ਼ਿਕ ਇੰਡਸਟਰੀ ਦੀ ਹਰ ਇੱਕ ਅੱਖ ਨਮ ਹੈ, ਪੰਜ ਤੱਤਾਂ ਦੇ ਵਿੱਚ ਲੀਨ ਹੋ ਗਏ ਸਾਡੇ ਸੱਭਿਆਚਾਰਕ ਦੇ ਰਖਵਾਲੇ ਰਾਜਵੀਰ ਜਵੰਦਾ।
ਹਾਂਜੀ, ਦੇਖੋ ਬਹੁਤ ਹੀ ਮਤਲਬ ਗਮਗੀਨ ਮਾਹੌਲ ਹੈ। ਸਾਰਾ ਦਿਨ ਅੱਜ ਇਹ ਦੇਖੀ ਜਾਂਦੇ ਆ ਪ੍ਰੋਗਰਾਮ, ਮਤਲਬ ਬੜਾ ਮਨ ਭਰਿਆ ਹੋਇਆ ਹੈਗਾ। ਅੱਜ ਹਰ ਇੱਕ ਪੰਜਾਬੀ ਦੀ ਅੱਖ ਨਮ ਹੈ, ਕਿਉਂਕਿ ਪੰਜਾਬ ਦਾ ਇੱਕ ਚਮਕਦਾ ਸਿਤਾਰਾ ਸੀ ਜਿਹੜਾ ਅੱਜ ਉਹ ਮਤਲਬ ਭਰ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕੱਲ ਕਹਿ ਗਿਆ ਸੀ। ਅੱਜ ਉਹਦੀ ਜਿਹੜੀ ਸੰਸਕਾਰ ਦੀ ਰਸਮ ਸੀ ਉਹ ਸਾਰਾ ਕੁਝ ਕੀਤਾ ਗਿਆ। ਉਹਦਾ ਬੇਟਾ ਸੀਗਾ ਦਲਾਵਰ ਸਿੰਘ, ਉਹਦੇ ਵੱਲੋਂ ਮੁੱਖ ਅਗਨੀ ਦਿਖਾਈ ਗਈ ਹੈ। ਗੱਲ ਕਰ ਵੀ ਠੀਕ ਹੈ, ਹੁਣ ਪ੍ਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ। ਗੱਲ ਕਰ ਇਹ ਹੈ ਮੈਡਮ ਵੀ ਇਹ ਚਾਰ ਬਾਈਕਾਂ ਦੇ ਉੱਤੇ ਚਾਰ ਮੈਂਬਰ ਸੀਗੇ। ਜੇ ਇਹਨਾਂ ਨੂੰ CPR ਵਗੈਰਾ ਬਾਰੇ ਸਾਡੀਆਂ ਸਰਕਾਰਾਂ ਵੱਲੋਂ ਜਾਣਕਾਰੀ ਦਿੱਤੀ ਹੁੰਦੀ ਤਾਂ ਅੱਜ ਸਾਨੂੰ ਰਿਜ਼ਲਟ ਕੁਝ ਹੋਰ ਮਿਲਣਾ ਸੀਗਾ।
ਜੀ
ਗੱਲ ਕਰ ਇਹ ਹੈ ਵੀ ਜਦੋਂ ਸਾਡਾ ਕੋਈ ਪਹਾੜੀ ਸਿਸਟਮ ਦੇ ਵਿੱਚ ਜਾਂਦੇ ਨੇ, ਕੋਈ ਟੂਰ ਟਰੈਵਲ ਹੁੰਦਾ ਹੈ, ਉਹਦੇ ਉੱਤੇ ਘੱਟ ਤੋਂ ਘੱਟ CPR ਜਾਂ ਕੋਈ ਮੁੱਢਲੀ ਸਹਾਇਤਾ ਬਾਰੇ ਜਾਣਕਾਰੀ ਜਾਂ ਕੋਈ ਕੈਂਪ ਲਗਾ ਕੇ 10 ਮਿੰਟ ਦਾ, 20 ਮਿੰਟ ਦਾ ਜ਼ਰੂਰ ਤੋਰਨਾ ਚਾਹੀਦਾ। ਇਹ ਸਰਕਾਰਾਂ ਦਾ ਫਰਜ਼ ਬਣਦਾ। ਠੀਕ ਹੈ ਵੀ ਹੁਣ ਮਾਤਾ ਪਰਮਜੀਤ ਕੌਰ ਹੈ, ਬਥੇਰੀਆਂ ਭੁੱਬਾਂ ਮਾਰ ਮਾਰ ਕੇ ਰੋਂਦੀ ਹੈ। ਪਹਿਲਾਂ ਉਹਨਾਂ ਦੇ ਪਿਤਾ ਜੀ ਸ਼੍ਰੀ ਕਰਮ ਸਿੰਘ ਜੀ, ਉਹ ਵੀ ਚੜ੍ਹਾਈ ਕਰ ਗਏ ਸੀਗੇ ਪੁਲਿਸ ਦੇ ਵਿੱਚ, ASI ਦੀ ਸੇਵਾ ਉਹਨਾਂ ਨੇ ਵੀ ਕੀਤੀ ਹੈ।
ਜੀ
ਇਹਨਾਂ ਨੇ ਵੀ ਪੁਲਿਸ ਦੇ ਵਿੱਚ ਕਾਫੀ ਸਾਲ ਸੇਵਾ ਕੀਤੀ ਹੈ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਰਿਜ਼ਾਈਨ ਕਰਤਾ ਤੇ ਆ ਗਾਇਕੀ ਵਾਲਾ ਪਾਸਾ ਇਹਨਾਂ ਨੂੰ ਚੰਗਾ ਲੱਗਿਆ, ਕਿਉਂਕਿ ਗਾਇਕੀ ਇਹਨਾਂ ਦੇ ਰਗ ਰਗ ਦੇ ਵਿੱਚ ਬੈਠੀ ਹੋਈ ਸੀਗੀ, ਗਾਇਕੀ ਨੂੰ ਇਹ ਸਮਰਪਿਤ ਸੀ।
ਜੀ
ਇਸ ਕਰਕੇ ਮਤਲਬ ਇਹਨਾਂ ਨੇ ਜਿਹੜੀ ਸਰਕਾਰੀ ਨੌਕਰੀ ਹੈ ਉਹਨੂੰ ਛੱਡ ਕੇ ਆਪਣਾ ਗਾਉਣ ਵਾਲੇ ਪਾਸੇ ਤਰਜੀਹ ਕੀਤੀ ਤੇ ਗਾਉਣ ਦੇ ਵਿੱਚ ਇੰਨਾ ਇਹਨਾਂ ਦਾ ਨਾਂ ਹੋਇਆ ਵੀ ਇਹ ਪੰਜਾਬ ਦੇ ਵਿੱਚ ਬੁਲੰਦੀਆਂ, ਪੰਜਾਬ ਹਿੰਦੁਸਤਾਨ ਕੀ ਵਰਲਡ ਲੈਵਲ ਦੇ ਉੱਤੇ ਬੁਲੰਦੀਆਂ ਛੂੰਹਦੇ ਸੀਗੇ।
ਜੀ ਹੂੰ
ਪਰਮਾਤਮਾ ਨੂੰ ਕੋਈ ਭਾਣਾ ਹੋਰ ਮਨਜ਼ੂਰ ਸੀ, ਇਹਨਾਂ ਦੀ ਬੁਲੰਦੀ ਹੈ ਜਿਹੜੀ ਉਸ ਦੇ ਉੱਤੇ ਪਤਾ ਨਹੀਂ ਕਿਹੜੇ ਇਹੋ ਜਿਹੇ ਚੰਦਰੇ ਬੰਦੇ ਦੀ ਨਜ਼ਰ ਲੱਗੀ ਵੀ ਅੱਜ ਉਹਨਾਂ ਦਾ ਜਿਹੜਾ ਸੰਸਾਰਕ ਸਫ਼ਰ ਸੀਗਾ ਉਹ ਖਤਮ ਹੋ ਗਿਆ ਤੇ ਹੁਣ ਦੁਨੀਆ ਦੇ ਪੱਲੇ ਸਿਰਫ ਪਛਤਾਵੇ ਤੇ ਅੱਖਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈਗਾ, ਜਿਹਨੂੰ ਮਤਲਬ ਬਿਆਨ ਕਰਨਾ ਜਾਂ ਲਿਖਣਾ ਇੱਕ ਆਮ ਬੰਦੇ ਦੇ ਵੱਸ ਦਾ ਗੱਲ ਨਹੀਂ ਹੈਗੀ। ਬਹੁਤ ਹੀ ਵੱਡਾ ਨਾ ਪੂਰਾ ਹੋਣ ਯੋਗ ਘਾਟਾ ਇੰਡਸਟਰੀ ਨੂੰ, ਪਿੰਡ ਨੂੰ, ਪਰਿਵਾਰ ਨੂੰ, ਜ਼ਿਲ੍ਹੇ ਨੂੰ ਤੇ ਪੰਜਾਬ ਨੂੰ ਪਿਆ। ਪਰਮਾਤਮਾ ਅੱਗੇ ਇਹੀ ਅਰਦਾਸ ਹੁਣ ਕਰਦੇ ਹਾਂ ਵੀ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਤੇ ਨਾਲ ਇਸ ਗੱਲ ਦਾ ਵਾਰੀ ਵਾਰੀ ਫੇਰ ਕਰਦੇ ਹਾਂ ਵੀ ਸਾਡੇ ਸੰਵਿਧਾਨ ਦੇ ਵਿੱਚ ਜਿਹੜੀ ਕਨਸਟੀਟਿਊਸ਼ਨਲ ਚੇਂਜ ਹੈ ਉਹ ਕਰਕੇ ਜਿਹੜਾ ਸਾਡਾ ਅਵਾਰਾ ਪਸ਼ੂਆਂ ਦੇ ਉੱਤੇ ਕੋਈ ਨੱਥ ਪਾਈ ਜਾਵੇ, ਤਾਂ ਕਿ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਮਤਲਬ ਇਹਨਾਂ ਚੀਜ਼ਾਂ ਤੋਂ ਪੀੜਤ ਨੇ।
ਜੀ।
ਉਦੋਂ ਬਾਅਦ ਵੀ ਕਈ ਘਟਨਾਵਾਂ ਵਾਪਰ ਗਈਆਂ, ਉਦੋਂ ਪਹਿਲਾਂ ਹੋਰ ਵੀ ਬਹੁਤ ਘਟਨਾਵਾਂ ਵਾਪਰ ਗਈਆਂ।
ਹੂੰ ਹੂੰ
ਮਤਲਬ ਜਿਹੜੀਆਂ ਇਹ ਘਟਨਾਵਾਂ ਨਾ ਵਾਪਰਨ, ਚਾਹੇ ਮਾਨ ਸਾਹਿਬ ਆਏ ਨੇ, ਚਾਹੇ ਕੋਈ ਬੀਜੇਪੀ ਦੇ ਆਏ ਨੇ, ਚਾਹੇ ਕੋਈ ਹੋਰ ਆਇਆ, ਚਾਹੇ ਹਿੰਦੂ ਸੰਗਠਨ ਵਾਲੇ ਨੇ, ਚਾਹੇ ਮੁਸਲਮਾਨ ਸੰਗਠਨ ਹੈ, ਚਾਹੇ ਸਿੱਖ ਸੰਗਠਨ ਹੈ, ਕੋਈ ਵੀ ਹੈ, ਮਤਲਬ ਸਾਨੂੰ ਅਵਾਰਾ ਪਸ਼ੂਆਂ ਦੇ ਉੱਤੇ ਜ਼ਰੂਰ ਕੰਟਰੋਲ ਕਰਨਾ ਚਾਹੀਦਾ ਤਾਂ ਕਿ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ।
ਹੂੰ
ਸਪੀਡਾਂ ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ ਜ਼ਿਆਦੇ ਨੇ, ਯਕਦਮ ਬ੍ਰੇਕ ਲਗਾਉਣ ਦੇ ਨਾਲ ਮਤਲਬ ਜਿਹੜੀਆਂ ਇਹ ਨੇਗੀਆਂ ਬ੍ਰੇਨ ਦੀਆਂ ਇੰਜਰੀਆਂ ਨੇ, ਸਪਾਈਨ ਇੰਜਰੀਆਂ ਨੇ, ਇਹ ਆਮ ਹੋ ਗਈਆਂ। ਇਸ ਕਰਕੇ ਮਤਲਬ ਨੱਥ ਪਾਈ ਜਾਣੀ ਚਾਹੀਦੀ ਹੈ ਅਵਾਰਾ ਪਸ਼ੂਆਂ ਨੂੰ।
ਜੀ
ਉਦੋਂ ਤੋਂ ਹੀ ਇਹ ਗੱਲ ਚੱਲੀ ਜਾਂਦੀ ਹੈ, ਪਰ ਕਿਸੇ ਨੇ ਇਹਦੇ ਵਿੱਚ ਕਿਸੇ ਨੇ ਵੱਡਾ ਰਿਸਪੌਂਸ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਦਿੱਤਾ ਹੋਵੇ, ਵੀ ਕਿਸੇ ਨੇ ਬਾਂਹ ਖੜ ਕੇ ਕਹੀ ਹੋਵੇ।
ਜੀ ਬਿਲਕੁਲ, ਬਹੁਤ ਵਧੀਆ ਤੁਸੀਂ ਗੱਲ ਕਹੀ ਹੈ ਰਜਿੰਦਰ ਜੀ ਕਿ ਜਿਸ ਦਿਨ ਦੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਹਰ ਇੱਕ ਸਿੰਗਰ ਨੇ ਵੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਵਾਰਾ ਪਸ਼ੂਆਂ ਦੇ ਲਈ ਕੋਈ ਨਾ ਕੋਈ ਜਿਹੜਾ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਰੱਖਿਆ ਜਾਵੇ ਜਾਂ ਰੋਡ ਦੇ ਉੱਪਰ ਕੋਈ ਨਾ ਕੋਈ ਅਜਿਹਾ ਬੰਦਾ ਜਿਹੜਾ ਉੱਥੇ ਹੋਵੇ ਵੀ ਉਸ ਸਮੇਂ ਉਹਨਾਂ ਆਵਾਰਾ ਪਸ਼ੂਆਂ ਨੂੰ ਉੱਥੋਂ ਹਟਾ ਸਕੇ। ਐਵੇਂ ਰੇਸ਼ਮ ਸਿੰਘ ਅਨਮੋਲ ਨੇ ਵੀ ਬਿਆਨ ਦਿੱਤਾ ਅੱਜ, ਨਮ ਅੱਖਾਂ ਦੇ ਨਾਲ ਉਹਨਾਂ ਦੇ ਪਿੰਡ ਪਹੁੰਚੇ ਹੋਏ ਸੀ। ਉਹਨਾਂ ਨੇ ਕਿਹਾ ਕਿ ਪੂਰੀ ਬਾਡੀ ਉਹਨਾਂ ਨੇ ਇੱਕ ਟਾਈਟ ਕਵਰ ਜਿਹੜਾ ਸੇਫਟੀ ਕਵਰ, ਇੱਕ ਡਰੈਸ ਜਿਹੜੀ ਪਾਈ ਹੋਈ ਸੀ, ਸਿਰ ਤੇ ਹੈਲਮਟ ਸੀ, ਸਿਰਫ ਕੱਲੀ ਗਰਦਨ ਨੂੰ ਛੱਡ ਕੇ, ਕਿਉਂਕਿ ਇਹਦੇ ਵਿੱਚ ਲਚਕੀਲਾਪਨ ਸੀਗਾ ਤੇ ਗਰਦਨ ਦੇ ਸੱਟ ਦੇ ਕਾਰਨ ਹੀ ਜਿਹੜੀ ਉਹ ਸਾਡੇ ਤੋਂ ਅੱਜ ਜਿਹੜੇ ਬਚਾਏ ਨਹੀਂ ਜਾ ਸਕੇ।
ਹਾਂਜੀ, ਦੇਖੋ ਮਤਲਬ ਕਿ ਐਕਸੀਡੈਂਟ ਬਹੁਤ ਹੀ ਖਤਰਨਾਕ ਐਕਸੀਡੈਂਟ ਆਪਾਂ ਕਹਿ ਸਕਦੇ ਹਾਂ, ਜਿਹਦੇ ਵਿੱਚ ਮਤਲਬ ਇਹ ਮਣਕਾ ਟੁੱਟਣ ਵਾਲੀ ਗੱਲ ਹੁੰਦੀ ਹੈ ਜੀ।
ਹੂੰ
ਰੀੜ੍ਹ ਦੀ ਹੱਡੀ ਦੇ ਚਾਰ ਪੋਰਸ਼ਨ ਨੇਗੇ, ਜਿਵੇਂ ਜਿਹਨੂੰ ਅਸੀਂ ਕਹਿੰਦੇ ਆਂਗੇ ਪਹਿਲੇ ਨੂੰ ਤਾਂ ਸਰਵਾਈਕਲ ਕੋਰਡ, ਦੂਜੇ ਨੂੰ ਥੋਰੋਸਿਸ ਕਹਿੰਦੇ ਆਂਗੇ, ਤੀਜਾ ਲੰਬਰ ਆ ਜਾਂਦਾ। ਮਤਲਬ ਇਹ ਜਿਹੜੀਆਂ ਇਹ ਸੱਟਾਂ ਨੇਗੀਆਂ ਇਹ ਬਹੁਤ ਹੀ ਮਤਲਬ ਜਾਨਲੇਵਾ ਸਿੱਧ ਹੋਈਆਂ ਨੇ, ਕਿਉਂਕਿ ਇਹਦੇ ਉੱਤੇ ਜਿਹੜੀ ਫਸਟ ਐਡ ਹੈ ਨਾ ਮੈਡਮ, ਫਸਟ ਐਡ ਦਾ ਬੜਾ ਰੋਲ ਹੁੰਦਾ।
ਹੂੰ
ਫਸਟ ਐਡ ਹੀ ਇਹਦੇ ਵਿੱਚ ਡਿਸਾਈਡ ਕਰਦੀ ਹੈ ਵੀ ਇਸ ਪੇਸ਼ੈਂਟ ਦਾ ਅੱਗੇ ਜਾ ਕੇ ਕੀ ਬਣੂਗਾ। ਉਹ ਮੌਕੇ ਦੇ ਉੱਤੇ ਠੀਕ ਹੈ ਵੀ ਬਾਅਦ ਦੇ ਵਿੱਚ ਗੱਲਾਂ ਨੇ ਕਰਨ ਨੂੰ, ਫਸਟ ਐਡ ਉਸ ਸਮੇਂ ਦੀ ਉਸ ਦੇ ਐਕਸੀਡੈਂਟ ਦੇ ਹਾਣ ਦੀ ਫਸਟ ਐਡ ਨਹੀਂ ਮਿਲੀ, ਜਿਹਦੇ ਕਰਕੇ ਮਤਲਬ ਜਿਹੜਾ ਬ੍ਰੇਨ ਵਾਲਾ ਸਿਸਟਮ ਸੀਗਾ ਉਹ ਹੋ ਗਿਆ, ਬ੍ਰੇਨ ਡੈਡ ਜਦੋਂ ਹੋ ਗਿਆ ਫਿਰ ਉਸ ਤੋਂ ਬਾਅਦ ਕੋਈ ਹੱਥ ਪੱਲਾ ਹਿਲਾਉਣ ਦੀ ਕੋਈ ਕੋਸ਼ਿਸ਼, ਕਿਉਂਕਿ ਆਕਸੀਜਨ ਘੱਟ ਜਾਂਦੀ ਹੈ, ਆਕਸੀਜਨ ਘਟਣ ਨਾਲ ਫਿਰ ਮਲਟੀ ਆਰਗਨ ਨੇ ਜਿਹੜੇ ਉਹ ਕੰਮ ਛੱਡ ਜਾਂਦੇ ਨੇ, ਜਿਹੜਾ ਇਸ ਤਰ੍ਹਾਂ ਬੀਤੇਗਾ। ਮਤਲਬ ਸਾਨੂੰ ਚਾਹੀਦਾ ਵੀ ਹਰ ਇੱਕ ਜਗ੍ਹਾ ਦੇ ਉੱਤੇ ਸਾਨੂੰ ਜਿਹੜੇ ਫਸਟ ਐਡ ਦੇ ਨੇ ਮਤਲਬ ਇਹ ਲਗਾਉਣੇ ਚਾਹੀਦੇ ਨੇ, ਪੈਫਲੇਟ ਸਰਕਾਰਾਂ ਨੂੰ ਵੰਡਣੇ ਚਾਹੀਦੇ ਨੇ।
ਹੂੰ
ਜਦੋਂ ਕੋਈ ਪਹਾੜਾਂ ਵਾਲੇ ਪਾਸੇ ਜਾਂਦਾ ਜਾਂ ਕੋਈ ਮੇਨ ਸੜਕ ਤੇ ਹਾਈਵੇ ਦੇ ਉੱਤੇ ਜਾਂਦਾ, ਉੱਥੇ ਮਤਲਬ ਪੈਫਲੇਟ ਵੰਡੇ ਜਾਣ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਵੇ। ਅਵੇਅਰਨੈਸ ਹੀ ਇਸ ਚੀਜ਼ ਦਾ ਹੱਲ ਹੈਗਾ।
ਟ੍ਰੀਟਮੈਂਟ ਤਾਂ ਬਾਅਦ ਦੀਆਂ ਗੱਲਾਂ ਨੇ, ਜਿਹੜਾ ਪਹਿਲਾ ਘੰਟਾ ਗੋਲਡਨ ਆਵਰ ਆ ਜਾਂਦਾ ਉਹਨੂੰ ਮਤਲਬ ਕਵਰ ਕਰਨਾ ਬੜਾ ਹੀ ਸੌਖਾ ਹੁੰਦਾ ਹੈਗਾ। ਥੋੜਾ ਜਿਹਾ ਹੌਸਲਾ ਰੱਖ ਕੇ, ਬਿਨਾਂ ਘਬਰਾਹਟ ਤੋਂ, ਬਿਨਾਂ ਟੈਨਸ਼ਨ ਤੋਂ ਪੇਸ਼ੈਂਟ ਦੀ ਜੇ ਇੱਕ ਘੰਟਾ ਸੇਵਾ ਕੀਤੀ ਜਾਵੇ ਐਂਬੂਲੈਂਸ ਆਉਣ ਤੱਕ, ਤਾਂ ਮਤਲਬ ਕਾਫੀ ਰਿਜ਼ਲਟ ਸਾਨੂੰ ਨੇ ਜਿਹੜੇ ਪੋਜ਼ਿਟਿਵ ਮਿਲਣੇ ਸ਼ੁਰੂ ਹੋ ਜਾਣਗੇ।
ਜੀ
ਗੱਲ ਕਰ ਸਾਡੀਆਂ ਸਰਕਾਰਾਂ ਪਤਾ ਨਹੀਂ ਇੱਧਰਲੇ ਪਾਸੇ ਕਿਉਂ ਨਹੀਂ ਧਿਆਨ ਦਿੰਦੀਆਂ। ਬਾਹਰਲੇ ਮੁਲਕਾਂ ਦੇ ਵਿੱਚ ਹਰ ਇੱਕ ਥਾਂ ਇਹ ਹੈਗਾ, ਜੇ ਕਾਰਡਿਕ ਅਰੈਸਟ ਹੁੰਦਾ, ਜੇ ਕਾਰਡਿਕ ਅਰੈਸਟ ਵੀ ਇਹਨਾਂ ਦਾ ਨਾ ਹੋਇਆ ਹੁੰਦਾ ਤਾਂ ਵੀ ਅੱਜ ਰਿਜ਼ਲਟ ਕੁਝ ਹੋਰ ਹੋਣੇ ਸੀ। ਕਾਰਡਿਕ ਅਰੈਸਟ ਤਾਂ ਹੀ ਹੁੰਦਾ ਜਦੋਂ ਖੂਨ ਦੇ ਵਿੱਚ ਆਕਸੀਜਨ ਘਟ ਜਾਂਦੀ ਹੈ, CPR system ਪੂਰਾ ਨਹੀਂ ਹੋਇਆ, ਉਹਦੇ ਕਾਰਨ ਮਤਲਬ ਆਕਸੀਜਨ ਨਹੀਂ ਗਈ, ਆਕਸੀਜਨ ਜਦੋਂ ਨਹੀਂ ਗਈ ਤਾਂ ਕਾਰਡਿਕ ਅਰੈਸਟ ਆ ਗਿਆ। ਕਾਰਡਿਕ ਅਰੈਸਟ ਨਾਲ ਫਿਰ ਸਾਰਾ ਸਿਸਟਮ ਹੈ ਜਿਹੜਾ ਉਹ ਡਾਊਨ ਵਾਲੇ ਚੱਲਿਆ ਜਾਂਦਾ ਹੈਗਾ, ਜਿਹਦਾ ਰਿਜ਼ਲਟ ਆਪਣੇ ਸਾਹਮਣੇ ਹੈ।
ਜੀ
ਮਤਲਬ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਵੀ ਦੇਖੋ ਮੈਡਮ, ਇੱਕ ਘਟਨਾ ਵਾਪਰ ਗਈ, ਠੀਕ ਹੈ ਵੀ ਇਹਦਾ ਘਾਟਾ ਪੂਰਾ ਨਹੀਂ ਹੁੰਦਾ।
ਹੂੰ
ਗੱਲ ਕਰ ਅਸੀਂ ਇਹ ਸੋਚਦੇ ਹਾਂ ਵੀ ਅੱਗੇ ਹੋਰ ਵੀ ਘਾਟਾ ਨਾ ਪਵੇ, ਕਿਉਂਕਿ ਬਾਈਕਾਂ ਆਈਆਂ ਹੋਈਆਂ ਨੇ, ਪਸ਼ੂ ਇਹੋ ਜਿਹੇ ਨੇ, ਰਸਤੇ ਇਹੋ ਜਿਹੇ ਨੇ, ਸੜਕਾਂ ਆਈਆਂ ਹੋਈਆਂ ਨੇ।
ਹੂੰ
ਮਤਲਬ ਇਸ ਕਰਕੇ ਸਾਨੂੰ ਡਰ ਇਹ ਹੈ ਵੀ ਬਹੁਤ ਜ਼ਿਆਦਾ ਗਿਣਤੀ ਹੈ ਜਿਹੜੀ ਮਤਲਬ ਇਸ ਤਰ੍ਹਾਂ ਦੇ ਐਕਸੀਡੈਂਟਾਂ ਦੀ ਹੁੰਦੀ ਹੈ। ਕਿ ਪੰਜਾਬ ਦੇ ਵਿੱਚ ਵੀ 5000 ਦੇ ਲਗਭਗ ਜਿਹੜਾ ਜ਼ਿੰਦਗੀ ਆ ਉਹ ਆਪਦੀ ਜਾਨ ਤੋਂ ਹੱਥ ਧੋ ਬਹਿੰਦੀ ਹੈ। ਜੇ ਇੰਡੀਆ ਲੈਵਲ ਤੇ ਲਾਈਏ ਤਾਂ ਬਹੁਤ ਹੀ ਜ਼ਿਆਦਾ, ਜਿਵੇਂ ਮੈਂ ਦੱਸਿਆ ਸੀਗਾ, ਮਤਲਬ 600 ਬੰਦੇ ਦੀ ਡੇਲੀ ਮੌਤ ਹੁੰਦੀ ਹੈਗੀ ਐਕਸੀਡੈਂਟਾਂ ਦੇ ਵਿੱਚ। ਗੱਲ ਕਰ ਸਾਨੂੰ ਪਤਾ ਨਹੀਂ ਕੀ ਗੱਲ ਹੈ ਵੀ ਸਾਨੂੰ ਕੋਈ ਮਤਲਬ ਅਵੇਅਰ ਨਹੀਂ ਕਰ ਰਿਹਾ। ਜਿਸ ਲੈਵਲ ਤੇ ਅਸੀਂ ਜਿੰਨੀ ਤਰੱਕੀ ਸਾਡੇ ਮੁਲਕ ਨੇ ਕੀਤੀ ਹੈ, ਅਵੇਅਰਨੈਸ ਦੇ ਵਿੱਚ ਅਸੀਂ ਉਨੀ ਤਰੱਕੀ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਵੀ ਅਵੇਅਰ ਕਰਕੇ ਹੀ ਲੋਕਾਂ ਦਾ ਭਲਾ ਕੀਤਾ ਜਾ ਸਕਦਾ। ਹਸਪਤਾਲ ਤਾਂ ਵੱਡੀ ਦੂਰ ਦੀ ਗੱਲ ਆ, ਉਦੋਂ ਨੂੰ ਤਾਂ ਕੋਈ ਇੱਕ ਪਾਸੇ ਹੋਣ ਵਾਲੀ ਗੱਲ ਹੋ ਜਾਂਦੀ ਹੈ।
ਜੀ
ਇਸ ਕਰਕੇ ਫੇਰ ਬੇਨਤੀ ਕਰਦੇ ਹਾਂ ਵੀ ਅਵੇਅਰਨੈਸ ਬਹੁਤ ਜ਼ਿਆਦਾ ਕੰਮ ਕਰਦੀ ਹੈ।
ਜੀ ਜੀ ਬਿਲਕੁਲ। ਪਰ ਉੱਥੇ ਜਿੱਥੇ ਮਾਨ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵੱਡੇ ਹਸਪਤਾਲਾਂ ਦੇ ਦਾਅਵੇ ਕੀਤੇ ਜਾਂਦੇ ਨੇ, ਵੱਡੀਆਂ ਬਿਲਡਿੰਗਾਂ ਬਣਾਉਣ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਲੱਗਦਾ ਹੈ ਕਿ ਹਸਪਤਾਲਾਂ ਦੀਆਂ ਵੱਡੀਆਂ ਬਿਲਡਿੰਗਾਂ ਜਾਂ ਉਹ ਖੜਿਆ ਇੱਕ ਖੋਖਾ ਕਿਸੇ ਕੰਮ ਦਾ ਨਹੀਂ, ਜਦੋਂ ਉਸ ਦੇ ਵਿੱਚ ਜਿਵੇਂ ਕਿ ਰਾਜਵੀਰ ਜਵੰਦਾ ਦੀ ਬਿਮਾਰੀ ਦਾ ਇਲਾਜ ਹੋ ਸਕਦਾ ਸੀਗਾ, ਕਿਸੇ ਵੱਡੇ ਡਾਕਟਰ ਦਾ ਉੱਥੇ ਹੋਣਾ ਜਾਂ ਫਿਰ ਵੱਡੀਆਂ ਮਸ਼ੀਨਾਂ ਦਾ ਉੱਥੇ ਹੋਣਾ।
ਦੇਖੋ ਜੀ, ਗੱਲ ਇਹ ਹੈ, ਜਦੋਂ ਨਾ ਮੌਕੇ ਤੇ ਜਿੱਥੇ ਐਕਸੀਡੈਂਟ ਹੁੰਦਾ ਉੱਥੇ ਵੱਡੀਆਂ ਮਸ਼ੀਨਾਂ ਉਦੋਂ ਮੌਕੇ ਤੇ ਨਾ ਤਾਂ ਅਵੇਲੇਬਲ ਹੋਣ, ਨਾ ਜ਼ਰੂਰਤ ਹੁੰਦੀ ਹੈ। ਉਦੋਂ ਜ਼ਰੂਰਤ ਸਿਰਫ ਬਰੀਥਿੰਗ ਦੀ ਹੁੰਦੀ ਹੈ ਵੀ ਇਹਦਾ ਸਾਹ ਸਹੀ ਚੱਲ ਰਿਹਾ, ਆਕਸੀਜਨ ਨਾ ਘਟਣ ਦਈਏ। ਉਹਦਾ ਇਹੀ ਇੱਕ ਸਾਧਨ ਹੈਗਾ CPR।
ਜੀ
ਉਹਦੀ ਛਾਤੀ ਨੂੰ ਘੱਟ ਤੋਂ ਘੱਟ 30 ਵਾਰੀ ਮਤਲਬ ਅਸੀਂ ਉਸ ਹਿਸਾਬ ਦੇ ਨਾਲ ਦਬਾਈਏ।
ਪ੍ਰੈਸ ਕਰੀਏ।
ਜੇ ਸਾਨੂੰ ਇਸ ਤਰ੍ਹਾਂ ਕੋਈ ਦੱਸੇ, ਸਾਨੂੰ ਪਤਾ ਲੱਗੇ, ਤਾਂ ਮੇਰੀ ਮੈਡਮ ਨੂੰ, ਮੈਡਮ ਮੈਂ ਗੱਲ ਕਰਦਾ 2020 ਦੀ, ਮੇਰੀ ਮੈਡਮ ਡਾਕਟਰ ਦੇ ਹੱਥਾਂ ਦੇ ਵਿੱਚ ਹੀ ਹੋ ਗਿਆ ਸੀ।
ਹੂੰ
ਉਹਦੇ CPR ਦੇ ਸਿਸਟਮ ਨੇ ਅੱਜ ਉਹ ਮਤਲਬ ਆਪਦਾ ਟਾਈਮ ਵਧੀਆ ਗੁਜ਼ਾਰਾ ਕਰਦੀ ਹੈਗੀ। ਇੱਕ ਵਾਰੀ ਸਾਰੀਆਂ ਜਿਹੜੀਆਂ ਲਕੀਰਾਂ ਸੀਗੀਆਂ ECG ਦੀਆਂ, ਹਾਰਟ ਦੀਆਂ, ਆਕਸੀਜਨ ਦੀਆਂ, ਸਾਰੀਆਂ ਨਿੱਲ ਆ ਗਈਆਂ ਸੀਗੀਆਂ। ਉਹ CPR system ਦੇ ਥਰੂ ਹੀ ਮਤਲਬ ਅੱਜ ਉਹ ਇਸ ਦੁਨੀਆ ਦੇ ਉੱਤੇ ਇੱਕ ਸਾਹ ਲੈ ਰਹੀ ਹੈਗੀ। ਇਹ ਜਿਹੜੀਆਂ ਇਹ ਚੀਜ਼ਾਂ ਨੇ ਨਾ, CPR system ਹੈ, ਇਹਦੇ ਵਿੱਚ ਟ੍ਰੇਨਿੰਗ ਦੀ ਕੋਈ ਜ਼ਰੂਰਤ ਹੁੰਦੀ ਹੈ, ਇਹਦੇ ਵਿੱਚ ਮਸ਼ੀਨਾਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ।
ਜੀ
ਅੱਧੇ ਕੇਸ ਨੇ ਜਿਹੜੇ ਉਹ ਰਿਜ਼ਲਟ ਬਦਲ ਸਕਦੇ ਹੁੰਦੇ ਨੇ। ਜੇ 600 ਡੈਥ ਹੁੰਦੀ ਹੈ ਤਾਂ 300 ਡੈਥ ਆਰਾਮ ਨਾਲ ਬਚ ਸਕਦੀ ਹੈ ਜੇ CPR system ਦੇ ਉੱਤੇ ਸਰਕਾਰਾਂ ਜ਼ੋਰ ਦੇ ਕੇ ਸਾਨੂੰ ਸਮਝਾਉਣ, ਅਸੀਂ ਸਮਝੀਏ ਤੇ ਹੋਰ ਲੋਕਾਂ ਨੂੰ ਸਮਝਾਈਏ, ਤਾਂ ਮਤਲਬ ਜਿਹੜੀ ਮੌਤ ਦਰ ਹੈ ਕਾਫੀ ਘੱਟ ਸਕਦੀ।
ਜੀ ਬਿਲਕੁਲ। ਪਰ ਉੱਥੇ ਹੀ ਜੇ ਗੱਲ ਕਰਦੇ ਹਾਂ ਅਸੀਂ ਅੱਜ ਉਸ ਪਿੰਡ ਦੀ, ਉਸ ਘਰ ਦੀ, ਉਸ ਪਰਿਵਾਰ ਦੀ ਜਿਨ੍ਹਾਂ ਦਾ ਸਭ ਕੁਝ ਉੱਜੜ ਗਿਆ ਤੇ ਉਹਨਾਂ ਦੇ ਜੱਦੀ ਪਿੰਡ ਦੇ ਸਕੂਲ ਦੇ ਗਰਾਊਂਡ ਦੇ ਵਿੱਚ ਹੀ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੈ ਉੱਥੇ ਕੀਤਾ ਗਿਆ। ਪਰ ਤੁਹਾਨੂੰ ਜੀ
ਹਾਂਜੀ, ਉੱਥੇ ਕੋਸ਼ਿਸ਼ ਹੈ, ਲੋਕਾਂ ਦੀ ਉੱਥੇ ਮੰਗ ਹੈ ਵੀ ਕਿਉਂਕਿ ਜਿਹੜਾ ਉਹਨੇ ਗਾਉਣ ਦਾ ਪ੍ਰੋਗਰਾਮ ਸੀ ਉਹ ਆਪਣੇ ਘਰ ਦੇ ਪਿਛਲੇ ਪਾਸੇ ਸਰਕਾਰੀ ਸਕੂਲ ਦੇ ਪਿਛਲੇ ਪਾਸੇ ਇਹ ਹੀ ਪਹਿਲਾ ਅਖਾੜਾ ਲਾਇਆ ਸੀ, ਪਹਿਲਾ ਸਟੇਜ ਦੇ ਉੱਤੇ ਚੜਿਆ ਸੀਗਾ ਜਵੰਦਾ, ਤਾਂ ਉੱਥੇ ਚੜਿਆ ਸੀ। ਅੱਜ ਉੱਥੇ ਹੀ ਮਤਲਬ ਇਸ ਦਾ ਜਿਹੜਾ ਅੰਤਿਮ ਸੰਸਕਾਰ ਹੋਇਆਗਾ। ਲੋਕਾਂ ਦੀ ਮੰਗ ਹੈ ਵੀ ਉੱਥੇ ਕੋਈ ਸਟੈਚੂ ਵਗੈਰਾ ਜਾਂ ਕੋਈ ਯਾਦਗਾਰ ਉਹਦੀ ਉੱਥੇ ਬਣਾਈ ਜਾਊਗੀ। ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਇਹ ਬਲਬਲੇ ਨੇ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਤਲਬ ਸਾਰੀ ਪੰਚਾਇਤ ਜਾਂ ਸਰਕਾਰ ਜਾਂ ਸਾਡਾ ਗਾਉਣ ਵਾਲਾ ਭਾਈਚਾਰਾ ਜਿਹੜਾ ਇਹ ਕੀ ਮਤਲਬ ਫੈਸਲਾ ਲੈਂਦਾ ਗਾ। ਇਹ ਕੋਸ਼ਿਸ਼ ਇਹ ਹੈ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਵੀ ਜੇ ਕੋਈ ਇਹਦੀ ਯਾਦਗਾਰ ਬਣਾਉਣੀ ਹੈ ਉਸ ਜਗ੍ਹਾ ਦੇ ਉੱਤੇ ਹੀ ਇਹਦੀ ਯਾਦਗਾਰ ਆ ਕੇ ਇਹਨੂੰ ਸਦੀ ਅਮਰ ਕੀਤਾ ਜਾ ਸਕਦਾ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ,
ਧੰਨਵਾਦ।
ਦੋਸਤੋ, ਅਸੀਂ ਸਾਡੇ ਕਾਲਰ ਜੋ ਅਕਸਰ ਜੁੜਦੇ ਨੇ ਤੇ ਜਿਹੜੇ ਆਪਣੇ ਵਿਚਾਰ ਉਹ ਸਾਂਝੇ ਕਰਦੇ ਨੇ, ਇਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਸੜਕ ਸੁਰੱਖਿਆ ਸਭ ਤੋਂ ਮੇਨ ਚੀਜ਼ ਹੈ। ਜਦੋਂ ਤੁਸੀਂ ਪਹਾੜਾਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਹੋ ਜਾਂ ਘੁੰਮਣ ਦੇ ਸ਼ੌਕੀਨ ਹੋ ਤਾਂ ਸਰਕਾਰਾਂ ਇੱਕ ਵਾਰ ਜ਼ਰੂਰ ਇਹਨਾਂ ਨੂੰ ਲਾ ਕੇ ਕੋਈ ਨਾ ਕੋਈ ਕੈਂਪ ਲਗਾ ਕੇ ਕੋਈ ਫਸਟ ਏਡ ਦੇਣ ਦੀ ਜਿਹੜੀ ਵਿਧੀ ਤੇ ਕੋਈ ਤਰੀਕਾ ਉਸ ਨੂੰ ਸਮਝਾਇਆ ਜਾਵੇ, ਦੱਸਿਆ ਜਾਵੇ। ਤੁਹਾਡੇ ਕੋਲ ਕਿੱਟ ਦੇ ਵਿੱਚ ਵਿੱਚ ਕੀ ਕੀ ਸਮਾਨ ਜਿਹੜਾ ਹੋਣਾ ਚਾਹੀਦਾ ਮੈਡੀਕਲ ਕਿੱਟ ਦੇ ਵਿੱਚ, ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਨੂੰ ਤੁਸੀਂ ਸੰਭਾਲਣਾ ਕਿਵੇਂ ਆ, ਫਸਟ ਸਟੈਪ ਤੁਹਾਡਾ ਕੀ ਹੋਣਾ ਚਾਹੀਦਾ, ਕਿਤੇ ਇਹ ਨਾ ਹੋਵੇ ਕਿ ਜਿਹੜੇ ਆਉਣ ਵਾਲੇ ਅਸੀਂ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਫੇਰ ਦੇਖਣ ਨੂੰ ਸਾਨੂੰ ਜਿਹੜੀਆਂ ਮਿਲਦੀਆਂ ਰਹਿਣ। ਸੋ ਦੋਸਤੋ, ਅੱਜ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੂਨਾ ਵਿਖੇ, ਜੋ ਕਿ ਜਗਰਾਉਂ ਇਲਾਕੇ ਦੇ ਵਿੱਚ ਹੈ, ਜੱਦੀ ਪਿੰਡ ਉਹਨਾਂ ਦੇ ਘਰ ਦੇ ਬੈਕ ਸਾਈਡ ਬਹੁਤ ਹੀ ਨਜ਼ਦੀਕ ਪੈਂਦਾ ਇੱਕ ਸਕੂਲ ਦੇ ਗਰਾਊਂਡ ਦੇ ਵਿੱਚ, ਜਿੱਥੇ ਰਾਜਵੀਰ ਜਵੰਦਾ ਕਦੇ ਖੇਡਿਆ ਕਰਦਾ ਸੀ। ਪਹਿਲੀ ਸਟੇਜ ਜਿਹੜੀ ਉਹਨੇ ਉਸ ਸਕੂਲ ਦੀ ਸਾਂਝੀ ਕੀਤੀ ਸੀ, ਪਹਿਲਾ ਗੀਤ ਉਸ ਸਟੇਜ ਤੇ ਗਾਇਆ ਸੀ, ਅੱਜ ਉਸੇ ਜਗ੍ਹਾ ਦੇ ਉੱਤੇ ਆਖਰੀ ਜਿਹੜਾ ਉਹਨਾਂ ਦੀ ਅੰਤਮ ਵਿਦਾਈ ਦੀਆਂ ਰਸਮਾਂ ਜਿਹੜੀਆਂ ਨਿਭਾਈਆਂ ਗਈਆਂ ਨੇ। ਸੀਐਮ ਮਾਨ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਹੋਰ ਵੱਡੀਆਂ ਹਸਤੀਆਂ ਉੱਥੇ ਪਹੁੰਚੀਆਂ ਨੇ ਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਸਮੇਂ ਸਾਰੇ ਸਿੰਗਰ ਜਿਹੜੇ ਖੜੇ ਹੋਏ ਨੇ। ਪਰ ਜੇ ਗੱਲ ਕਰਦੇ ਆ ਇੱਕ ਨਿੱਘੇ ਸੁਭਾਅ ਦੇ ਮਾਲਕ ਦੀ, ਤੇ ਰਾਜਵੀਰ ਜਵੰਦਾ ਪਿੰਡ ਦੇ ਲੋਕਾਂ ਤੋਂ ਪਤਾ ਲੱਗਦਾ ਕਿ ਕਦੇ ਉਸਨੇ ਆਪਣੇ ਆਪ 'ਚ ਕੋਈ ਐਟੀਟਿਊਡ ਨਹੀਂ ਦਿਖਾਇਆ, ਕਦੇ ਕੋਈ ਨਖਰਾ ਨਹੀਂ ਸੀ, ਕੋਈ ਈਗੋ ਨਹੀਂ ਸੀ। ਹਰ ਇੱਕ ਬੰਦੇ ਨੂੰ ਜਦੋਂ ਕੋਈ ਮੋੜ ਤੋਂ ਲੰਘਦਾ ਤਾਂ ਹਰ ਇੱਕ ਨੂੰ ਬੁਲਾ ਕੇ ਲੰਘਦੇ ਸੀ। ਖੇਤੀ ਖੁਦ ਕਰਦੇ ਸੀ, ਖੇਤਾਂ ਦੇ ਨਾਲ ਪਿਆਰ ਸੀ, ਖੇਤਾਂ ਦੇ ਵਿੱਚ ਰਹਿੰਦੇ ਸੀ। ਘਰ ਦੇ ਵਿੱਚ ਵੀ ਜਿਵੇਂ ਆਪਾਂ ਕਹਿ ਲਈਏ ਕਿ ਸਾਡੇ ਕੰਮ ਦੇ ਲਈ ਕੋਈ ਪਰਿਵਾਰ ਦੇ ਵਿੱਚ ਕੋਈ ਬੰਦਾ ਮਦਦ ਦੇ ਲਈ ਰੱਖਿਆ ਹੁੰਦਾ, ਉਹਨਾਂ ਬੱਚਿਆਂ ਦੀ ਪੜ੍ਹਾਈ ਤੱਕ ਦਾ ਖਰਚਾ ਜਿਹੜਾ ਰਾਜਵੀਰ ਜਵੰਦਾ ਚੱਕਦਾ ਸੀ। ਤੇ ਇਸੇ ਤਰ੍ਹਾਂ ਹੀ ਹੜ੍ਹ ਪੀੜਤਾਂ ਦੇ ਲਈ ਜਦੋਂ ਉਹਨਾਂ ਦੇ ਪਿੰਡ ਦੇ ਸਰਪੰਚ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਜਿਹੜੀ ਮੇਰੀ ਜਾਣਕਾਰੀ ਹੈ ਜਾਂ ਮੈਂ ਦਸਵਾਂ ਦਸੌਂਝ ਤੁਹਾਨੂੰ ਦੇ ਰਿਹਾ ਤੇ ਇਹਨੂੰ ਗੁਪਤ ਦਾਨ ਦੇ ਵਿੱਚ ਹੀ ਰੱਖਣਾ ਤੇ ਇਹ ਕਿਸੇ ਨੂੰ ਪਬਲਿਕ ਦੇ ਵਿੱਚ ਨਾ ਦੱਸਣਾ, ਨਾ ਹੀ ਸੋਸ਼ਲ ਮੀਡੀਆ ਤੇ ਪਾਉਣਾ ਕਿ ਮੈਂ ਤੁਹਾਨੂੰ ਜਿਹੜਾ ਆਪਣੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਜਿਹੜੀ ਮਦਦ ਕੀਤੀ ਹੈ ਉਸ ਨੂੰ ਨਾ ਦੇਣਾ। ਐਸੀਆਂ ਰੂਹਾਂ, ਐਸੇ ਬਾਕਮਾਲ ਸੋਚ ਦੇ ਲੋਕ ਅੱਜ ਕੱਲ੍ਹ ਪੰਜਾਬ ਦੇ ਵਿੱਚ ਦੇਖਣ ਦੇ ਲਈ ਬਹੁਤ ਘੱਟ ਮਿਲਦੇ ਨੇ। ਅਕਸਰ ਜਿਹੜਾ ਸਾਡਾ ਵੀਡੀਓ ਕਲਚਰ ਹੈ, ਬੇਸ਼ੱਕ ਤੁਸੀਂ ਕਿਸੇ ਨੂੰ 5 ਕਿਲੋ ਆਟਾ ਦੇ ਕੇ ਆਉਂਦੇ ਹੋ, ਪਰ ਤੁਸੀਂ 10 ਥਾਵਾਂ ਤੇ ਉਸ ਪੋਸਟ ਨੂੰ ਜਿਹੜਾ ਕਿ ਪੋਸਟ ਕਰਦੇ ਹੋ। ਪਰ ਰਾਜਵੀਰ ਜਵੰਦਾ ਦੀ ਸੋਚ ਦੇਖੋ, ਦਾਨ ਵੀ ਕੀਤਾ, ਗੁਪਤ ਦਾਨ ਕੀਤਾ, ਪਤਾ ਵੀ ਨਹੀਂ ਲੱਗਣ ਦਿੱਤਾ ਤੇ ਕਹਿ ਵੀ ਦਿੱਤਾ ਕਿ ਮੇਰਾ ਕਿਸੇ ਬਾਰੇ ਇਸ ਬਾਰੇ ਜ਼ਿਕਰ ਨਾ ਕਰਿਓ ਕਦੇ। ਸਰਪੰਚ ਦੇ ਵੱਲੋਂ ਬੜੀ ਸ਼ਲਾਘਾ ਜਿਹੜੀ ਰਾਜਵੀਰ ਜਵੰਦਾ ਦੀ ਕੀਤੀ ਗਈ ਤੇ ਜਿਹੜੀਆਂ ਅੰਤਿਮ ਰਸਮਾਂ ਉਹਨਾਂ ਦੀਆਂ ਸੀ ਉਹਨਾਂ ਦੇ ਬੇਟੇ ਦੇ ਵੱਲੋਂ ਪੂਰੀਆਂ ਕੀਤੀਆਂ ਗਈਆਂ। ਸੋ ਦੋਸਤੋ, ਸਾਡਾ A1 ਅਦਾਰਾ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਭੇਟ ਕਰਦਾ ਏ ਤੇ ਹਰ ਇੱਕ ਅੱਖ ਪੰਜਾਬ ਦੀ ਇਸ ਸਮੇਂ ਨਮ ਹੈ ਤੇ ਪਰਿਵਾਰ ਨੂੰ ਪਰਮਾਤਮਾ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ। ਸੋ ਦੋਸਤੋ, ਇਹ ਸੀ ਸ਼ਾਮ ਦੀ 4 ਵਜੇ ਦੀ ਲਾਈਵ ਦੀ ਅਪਡੇਟ ਤੇ ਕੋਈ ਹੋਰ ਨਵਾਂ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Aone Punjabi TV। ਮੈਨੂੰ ਦੇਵੋ ਇਜਾਜ਼ਤ।